ਮਨੁੱਖ ਆਪਣੇ ਕਰਮਾਂ ਦਾ ਫਲ ਪ੍ਰਾਪਤ ਕਰ ਰਿਹਾ ਹੈ ਜੋ ਕੀਤੇ ਹੋਏ ਹਨ। ਆ ਜਿਤਨੇ ਵੀ ਸੰਜੋਗੀ ਸੱਜਣ ਮਿੱਤਰ ਮਿਲੇ ਨੇ, ਸਾਰੇ ਕਰਮਾਂ ਦੁਆਰਾ ਹਨ। ਜਿਹਨੂੰ ਆਪਾਂ ਪੜ੍ਹਦੇ, ਪੂਰਬ ਜਨਮ ਕੇ ਮਿਲੇ ਸੰਜੋਗੀ, ਅੰਤੇ ਕੋ ਨਾ ਸਹਾਈ। ਇਹ ਸੰਜੋਗ ਵਿਜੋਗ ਦੋਏ ਕਾਰ ਚਲਾਵੇ, ਲੇਖੇ ਆਵੇ ਭਾਗ। ਇਹ ਜੋ ਸੰਜੋਗ ਪਰਮੇਸ਼ਰ ਵਾਹਿਗੁਰੂ ਜੀ ਨੇ ਆਪ ਕਿਰਪਾ ਕਰਕੇ ਲਿਖੇ ਹੋਏ ਨੇ, ਇਹ ਵੀ ਅਕਾਲ ਪੁਰਖ ਵਾਹਿਗੁਰੂ ਦਾ ਆਪਣਾ ਭਾਣਾ ਹੈ, ਇਹ ਲਿਖੇ ਹੋਏ ਪ੍ਰਾਪਤ ਹੋਏ ਹਨ। ਪਰ ਜੇ ਸਤਿਗੁਰੂ ਸਾਹਿਬ ਜੀ ਬਖਸ਼ਿਸ਼ ਕਰਨ ਖਾਲਸਾ ਜੀਓ, ਤਾਂ ਕਰਮ ਵੀ ਸਤਿਗੁਰੂ ਸਾਹਿਬ ਜੀ ਆਪ ਬਦਲ ਦਿੰਦੇ ਨੇ। ਜਿਵੇਂ ਚੱਬੇ ਵਾਲੀ ਮਾਈ ਦੀ ਆਪ ਜੀ ਕਥਾ ਪੜ੍ਹਦੇ ਤੇ ਸੁਣਦੇ ਹੋ, ਜਿਹੜੇ ਗੁਰਦੁਆਰਾ ਸੰਗਰਾਣਾ ਸਾਹਿਬ ਜਾ ਕਰਕੇ ਦਰਸ਼ਨ ਕਰਦੇ ਹਨ, ਉਹਨਾਂ ਨੂੰ ਜਿਹੜੀਆਂ ਸੰਗਤਾਂ ਲਾਗੇ ਰਹਿਣ ਵਾਲੀਆਂ ਪਤਾ, ਬੀਬੀ ਨੇ ਜਾ ਕੇ ਬੇਨਤੀ ਕੀਤੀ ਸਤਿਗੁਰੂ ਸਾਹਿਬ ਜੀ, ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ 'ਚ, ਕਿਰਪਾਲੂ ਸਤਿਗੁਰੂ ਆਪ ਕਿਰਪਾ ਕਰੋ, ਰਹਿਮਤ ਕਰੋ, ਮੇਰੀ ਨਕਰਮੀ ਦੇ ਘਰ ਔਲਾਦ ਕੋਈ ਨਹੀਂ ਹੈ। ਕਿਰਪਾਲੂ ਸਤਿਗੁਰੂ ਸਾਹਿਬ ਜੀ ਨੇ ਬਚਨ ਕੀਤਾ, ਧੀਏ ਤੇਰੇ ਕਰਮਾਂ 'ਚ ਪੁੱਤਰ ਹੀ ਨਹੀਂ, ਤੇਰੇ ਘਰ ਔਲਾਦ ਲਿਖੀ ਨਹੀਂ ਪਰਮੇਸ਼ਰ ਵਾਹਿਗੁਰੂ ਨੇ। ਚਿੱਤ ਡੋਲ ਗਿਆ, ਬੜਾ ਵਰਾਗ ਦੇ ਵਿੱਚ ਆਇਆ ਹੈ ਕਿ ਹੁਣ ਮੈਂ ਕਿੱਧਰ ਨੂੰ ਜਾਵਾਂ। ਸੋ ਵਰਾਗ ਵਿੱਚ ਤੁਰੀ ਜਾ ਰਹੀ ਹੈ। ਧੰਨ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਗੁਰਦਾਸ ਜੀ ਦਾ ਮਿਲਾਪ ਹੋਇਆ। ਪੁੱਛਿਆ, ਬੀਬੀ ਕਾਹਦੇ ਲਈ ਵਰਾਗ ਕਰਦੀ ਹੈ? ਕਹਿਣ ਲੱਗੇ ਜੀ ਮੇਰੀ ਸੰਸਾਰ ਤੋਂ ਸੋ ਜਿਹੜੀ ਮੇਰੀ ਕੁੱਲ ਚੱਲਣ ਦੀ ਜਿਹੜੀ ਆਗਾਹ, ਮੈਂ ਨਕਰਮੀ ਸੰਸਾਰ ਤੋਂ, ਨਿਭਾਗੀ ਨਪੁੱਤੀ ਸੰਸਾਰ ਤੋਂ ਜਾਣਾ। ਕਹਿਣ ਲੱਗੇ ਧੀਏ ਗੱਲ ਕੀ? ਕਹਿਣ ਲੱਗੇ ਮੈਂ ਸਤਿਗੁਰੂ ਸਾਹਿਬ ਜੀ ਦੇ ਪਾਸ ਬੇਨਤੀ ਕੀਤੀ ਸੀ, ਸੋ ਸਤਿਗੁਰੂ ਸਾਹਿਬ ਜੀ ਨੇ ਕਹਿ ਦਿੱਤਾ ਤੇਰੇ ਕਰਮਾਂ 'ਚ ਨਹੀਂ ਲਿਖਿਆ ਹੋਇਆ। ਕਹਿਣ ਲੱਗੇ ਕੋਈ ਗੱਲ ਨਹੀਂ, ਫਿਕਰ ਨਾ ਕਰ, ਆਹ ਲੈ ਸਾਡੇ ਪਾਸੋਂ ਕਲਮ ਤੇ ਦਵਾਤ ਲੈ ਕਰਕੇ ਸਤਿਗੁਰੂ ਸਾਹਿਬ ਜੀ ਦੇ ਪਾਸ ਜਾ, ਗਰੀਬ ਨਵਾਜ ਜੇ ਹੁਣ ਬਚਨ ਕਰਨਗੇ ਤਾਂ ਆਹ ਬੇਨਤੀ ਸਾਡੇ ਵੱਲੋਂ ਜਾ ਕੇ ਕਰ ਦਵੇਂ। ਸੋ ਜਾ ਕਰਕੇ ਬੇਨਤੀ ਕੀਤੀ, ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜਿਹੜਾ ਸੰਗਰਾਣਾ ਸਾਹਿਬ ਵਾਲਾ ਸਥਾਨ ਹੈ, ਉਸ ਸਥਾਨ ਤੇ ਸਤਿਗੁਰੂ ਸਾਹਿਬ ਜੀ ਸੁਭਾਏਮਾਨ ਸਨ। ਕਿਰਪਾਲੂ ਸਤਿਗੁਰੂ ਸਾਹਿਬ ਜੀ ਆਪ ਕਿਰਪਾ ਕਰੋ, ਰਹਿਮਤ ਕਰੋ। ਸੋ ਉਸ ਸਮੇਂ ਬਚਨ ਕੀਤੇ, ਧੀਏ ਤੈਨੂੰ ਪਹਿਲਾਂ ਵੀ ਆਖਿਆ ਤੇਰੇ ਕਰਮਾਂ 'ਚ ਪੁੱਤਰ ਨਹੀਂ ਹੈ, ਤੇਰੇ ਕਰਮਾਂ 'ਚ ਔਲਾਦ ਨਹੀਂ ਹੈ। ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਆਪ ਹੀ ਕਰਮ ਲਿਖਣ ਵਾਲੇ ਹੋ, ਜੇ ਪਹਿਲਾਂ ਨਹੀਂ ਲਿਖਿਆ ਤੇ ਹੁਣ ਆਪ ਜੀ ਦੇ ਪਾਸ ਆਈ ਆ, ਆਲੋ ਕਲਮ ਤੇ ਦਵਾਤ ਆਪ ਕਿਰਪਾ ਕਰਕੇ, ਆਪ ਦਇਆ ਕਰਕੇ, ਆਪ ਰਹਿਮਤ ਕਰਕੇ ਹੁਣ ਲਿਖ ਦਵੋ। ਸੋ ਜਦੋਂ ਜਿਸ ਸਮੇਂ ਇਹ ਕਥਾ ਦਾਸ ਦੇ ਉਸਤਾਦ ਸਿੰਘ ਸਾਹਿਬ ਜੀ ਨੇ ਪੜ੍ਹਾਈ, ਉਸ ਸਮੇਂ ਬਚਨ ਵਿਸ਼ੇਸ਼ ਤੌਰ ਤੇ ਕਹੇ, ਸੱਤ ਪੁੱਤਰਾਂ ਦੀ ਦਾਤ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਆਪ ਕਿਰਪਾ ਕਰਕੇ ਦਿੱਤੀ ਹੈ। ਕਈ ਵਾਰੀ ਚਿੱਤ ਚ ਆਉਂਦਾ ਹੈ, ਸੋ ਇਤਿਹਾਸ ਚ ਆਪਾਂ ਪੜ੍ਹਦੇ ਹਾਂ ਜੀ, ਘੋੜੇ ਦਾ ਪੈਰ ਹਿੱਲ ਗਿਆ, ਸਤਿਗੁਰੂ ਸਾਹਿਬ ਜੀ ਏਕਾ ਪਾਉਣ ਲੱਗੇ ਸਨ, ਸੱਤ ਪੈ ਗਏ। ਸਿੰਘ ਸਾਹਿਬ ਜੀ ਕਹਿਣ ਲੱਗੇ ਨਹੀਂ ਭਾਈ, ਸਤਿਗੁਰੂ ਸਾਹਿਬ ਜੀ ਸੱਤ ਦੇਣਾ ਚਾਹੁੰਦੇ ਸਨ। ਜੇ ਸਤਿਗੁਰੂ ਸਾਹਿਬ ਜੀ ਦੇ ਫੁਰਨੇ ਤੋਂ ਬਿਨਾਂ, ਜਿਸ ਗਰੀਬ ਨਵਾਜ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਆਗਿਆ ਵਿੱਚ ਤਿੰਨੇ ਲੋਕ ਹਨ, ਤੇ ਸਤਿਗੁਰੂ ਸਾਹਿਬ ਜੀ ਦਾ ਘੋੜਾ ਗੁਰਦੇਵ ਜੀ ਦੀ ਮਰਜ਼ੀ ਤੋਂ ਬਿਨਾਂ ਪੈਰ ਹਿਲਾ ਸਕਦਾ, ਕਦਾਚਿਤ ਨਹੀਂ ਹਿਲਾ ਸਕਦਾ। ਸਤਿਗੁਰੂ ਸਾਹਿਬ ਜੀ ਨੇ ਆਪ ਕਿਰਪਾ ਰਹਿਮਤ ਕੀਤੀ ਹੈ।
ਆਪਾਂ ਕਹਿੰਦੇ ਬੀਬੀ ਸੁਲੱਖਣੀ, ਉਹ ਸੁਲੱਖਣੀ ਜਿਹਨੂੰ ਲੋਕ ਕੁਲੱਖਣੀ ਕਹਿੰਦੇ ਸਨ, ਕੁੱਲ ਨੂੰ ਲਾਜ ਲਾਉਣ ਵਾਲੀ, ਸਤਿਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਰਹਿਮਤ ਕੀਤੀ, ਗੁਰਦੇਵ ਜੀ ਨੇ ਉਹਦੇ ਕਰਮਾਂ ਵਾਲੀ ਸੁਲੱਖਣੀ ਸੁਭਾਗਾਂ ਵਾਲੀ ਬਣਾ ਦਿੱਤਾ। ਇਸੇ ਤਰੀਕੇ ਨਾਲ ਸਤਿਗੁਰੂ ਸਾਹਿਬ ਜੀ ਇੱਥੇ ਅੱਜ ਦੇ ਦਿਹਾੜੇ ਬਖਸ਼ਿਸ਼ ਕਰ ਰਹੇ ਨੇ ਖਾਲਸਾ ਜੀ। ਸੋ ਪੂਰਬ ਲਿਖਿਆ ਕਮਾਵਣਾ ਜੇ ਕਰਤਾ ਆਪ ਲਿਖਿਆਸ। ਪੂਰਬ ਲਿਖਿਆ, ਪੂਰਬਲੇ ਕਰਮਾਂ ਦਾ ਲਿਖਿਆ ਹੋਇਆ ਮਨੁੱਖ ਕਮਾ ਰਿਹਾ ਹੈ, ਜੋ ਕਰਤਾ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪ ਲਿਖਿਆ ਹੋਇਆ ਹੈ। ਪਰ ਜੇ ਸਤਿਗੁਰੂ ਸਾਹਿਬ ਜੀ ਦੀ ਜੇ ਕਿਸੇ ਦੇ ਕਰਮ ਜਿਹੜੀ ਸੰਗਤ ਹੈ, ਜੇ ਸਤਿਗੁਰੂ ਸਾਹਿਬ ਜੀ ਕਿਰਪਾ ਕਰਕੇ ਬਖਸ਼ ਦੇਣ, ਤੇ ਜਿਹੜੇ ਭਾਈ ਮਾੜੇ ਕਰਮ ਹਨ, ਆਮ ਆਪਾਂ ਦੇਸੀ ਭਾਸ਼ਾ 'ਚ ਕਹਿੰਦੇ, ਸੰਗਤ ਵਿੱਚ ਆਣ ਕਰਕੇ ਉਹ ਵੀ ਕੱਟੇ ਜਾਂਦੇ ਨੇ, ਕਿਉਂਕਿ ਕਰਤੇ ਦੇ ਲਿਖੇ ਹੋਏ ਹਨ। ਤੇ ਇੱਥੇ ਕਰਤਾ ਅਕਾਲ ਪੁਰਖ ਵਾਹਿਗੁਰੂ ਆਪ ਕਿਰਪਾ ਕਰ ਰਿਹਾ ਹੈ, ਵਿੱਚ ਸੰਗਤ ਹਰ ਪ੍ਰਭ ਵਸੈ ਜੀਓ।